ਇਸ ਵੇਲੇ ਦੀ ਵੱਡੀ ਖਬਰ Ajnala ਤੋਂ ਸਾਹਮਣੇ ਆ ਰਹੀ ਹੈ, ਜਿੱਥੇ Ajnala ਦੇ ਪੁਲਿਸ ਸਟੇਸ਼ਨ ਦੇ ਵਿੱਚ ਬੰਬਨੁਮਾ ਚੀਜ਼ ਮਿਲੀ ਹੈ। ਜੀ ਹਾਂ, Ajnala ਦੇ ਪੁਲਿਸ ਸਟੇਸ਼ਨ ਦੇ ਵਿੱਚ ਬੰਬਨੁਮਾ ਚੀਜ਼ ਮਿਲਣ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। Police ਵੱਲੋਂ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ, ਜਿਸ ਤੋਂ ਬਾਅਦ ਇਲਾਕੇ 'ਚ ਹੁਣ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। Police ਦੇ ਵੱਲੋਂ ਹੁਣ ਉੱਚ ਜਾਂਚ ਟੀਮਾਂ ਨੂੰ ਵੀ ਬੁਲਾ ਲਿਆ ਗਿਆ ਹੈ ਤੇ ਰੋਡ ਵੀ ਸੀਲ ਕਰ ਦਿੱਤੇ ਗਏ ਨੇ। Hamdard TV ਦੇ ਉੱਤੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ Police ਦੇ ਵੱਲੋਂ ਗੱਡੀਆਂ ਲਾ ਕੇ ਰੋਡ ਸੀਲ ਕਰ ਦਿੱਤੇ ਗਏ ਨੇ। ਥਾਣੇ ਦੇ ਲਾਗੇ ਦੇ ਸਾਰੇ ਰੋਡ Police ਦੇ ਵੱਲੋਂ ਸੀਲ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਡੇਰਾ ਬਾਬਾ ਨਾਨਕ ਵਾਲਾ ਰੋਡ ਵੀ Police ਨੇ ਸੀਲ ਕਰ ਦਿੱਤਾ ਹੈ। ਸਵੇਰੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਬੰਬਨੁਮਾ ਚੀਜ਼ ਨੂੰ ਦੇਖਿਆ ਗਿਆ, ਜਿਸ ਤੋਂ ਬਾਅਦ ਹੁਣ ਸਾਰੇ ਰੋਡ ਸੀਲ ਕਰਕੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਫੋਰੈਂਸਿਕ ਟੀਮਾਂ ਦੇ ਵੱਲੋਂ। ਹਾਲਾਂਕਿ ਹਾਲੇ ਵੀ ਜਾਂਚ ਚੱਲ ਰਹੀ ਹੈ ਤੇ Police ਦੇ ਵੱਲੋਂ ਇਸ ਨੂੰ ਲੈ ਕੇ ਕੀ ਕੁਝ ਕਿਹਾ ਗਿਆ, ਇਸ ਬਾਬਤ ਵੀ ਜਾਣਕਾਰੀ ਲਵਾਂਗੇ। ਪਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Ajnala ਦੇ ਪੁਲਿਸ ਸਟੇਸ਼ਨ ਦੇ ਵਿੱਚ ਬੰਬਨੁਮਾ ਚੀਜ਼ ਮਿਲੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। Police ਟੀਮਾਂ ਦੇ ਵੱਲੋਂ ਜਿਹੜਾ ਰੋਡ ਸੀਲ ਕਰ ਦਿੱਤਾ ਗਿਆ ਹੈ ਤਾਂ ਕਿ ਕਿਸੇ ਵੀ ਤਰੀਕੇ ਦੇ ਨੁਕਸਾਨ ਤੋਂ ਨਜਿੱਠਿਆ ਜਾ ਸਕੇ ਤੇ ਨਾਲ ਦੀ ਨਾਲ ਉੱਚ ਪੱਧਰੀ ਜਾਂਚ ਟੀਮਾਂ ਵੀ ਜਿਹੜਾ ਨੇ ਅਜਨਾਲੇ ਪਹੁੰਚ ਗਈਆਂ ਨੇ, ਜਿਨ੍ਹਾਂ ਦੇ ਵੱਲੋਂ ਇਸ ਬੰਬਨੁਮਾ ਚੀਜ਼ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਸੋ ਇਸ ਬਾਬਤ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਲਲਿਤ ਸ਼ਰਮਾ। ਲਲਿਤ ਜੀ, ਕੀ ਕੁਝ ਜਾਣਕਾਰੀ ਨਿਕਲ ਕੇ ਆ ਰਹੀ ਹੈ? ਸਵੇਰ ਦੇ ਸਮੇਂ ਜਿਹੜਾ ਹੈ ਥਾਣੇ ਦੇ ਵਿੱਚੋਂ ਬੰਬਨੁਮਾ ਚੀਜ਼ ਮਿਲੀ ਹੈ।
ਜੀ, ਤੁਹਾਨੂੰ ਦੱਸ ਦਈਏ, ਬਿਲਕੁਲ ਅੱਜ ਸਵੇਰੇ ਸਵੇਰੇ ਜਦੋਂ ਉੱਥੇ Ajnala ਸੜਕ ਦੇ ਥਾਣੇ ਦੇ ਬਾਹਰ ਜਦੋਂ ਸਫਾਈ ਸੇਵਕ ਜਿਹੜੇ ਸਫਾਈ ਕਰ ਰਹੇ ਸੀ, ਉਹਨਾਂ ਨੂੰ ਕੁਝ ਨਾ ਸ਼ੱਕੀ ਚੀਜ਼ ਨਜ਼ਰ ਆਈ ਤੇ ਉਹਨਾਂ ਨੇ Police ਅਧਿਕਾਰੀਆਂ ਨੂੰ ਬਾਰੇ ਸੂਚਿਤ ਕੀਤਾ। ਇਸ ਤੋਂ ਬਾਅਦ ਜਦੋਂ Police ਵਾਲੇ ਉੱਥੇ ਪਹੁੰਚੇ ਤਾਂ ਉਹਨਾਂ ਨੂੰ ਇੰਝ ਲੱਗਾ ਜਿਸ ਤਰ੍ਹਾਂ ਕੋਈ ਬੰਬ ਨੁਮਾ ਚੀਜ਼ ਨਜ਼ਰ ਆ ਰਹੀ ਹੈ, ਜਿਹਦੇ ਚੱਲਦੇ ਉਹਨਾਂ ਨੇ ਤੁਰੰਤ ਜਿਹੜਾ ਇਲਾਕੇ ਚ ਆ ਕੇ ਜਿਹੜੇ ਇਲਾਕੇ ਨੂੰ ਸਾਰੇ ਨੂੰ ਸੀਲ ਕਰ ਦਿੱਤਾ ਗਿਆ। ਜਿੰਨੇ ਵੀ ਰੋਡ ਸੀ ਸਾਰੇ ਉਹਨਾਂ ਜਾਮ ਕਰਕੇ ਜਿਹੜੀ ਟ੍ਰੈਫਿਕ ਹੈ ਉਹਨੂੰ ਡਾਈਵਰਟ ਕੀਤਾ ਤੇ ਜਿਹੜੇ ਡੌਗ ਸਕੁਐਡ ਨੇ, ਜਿਹੜੇ ਬੰਬ ਸਕੁਐਡ ਵਾਲੇ ਨੇ, ਉਹਨਾਂ ਟੀਮਾਂ ਨੂੰ ਸੱਦ ਕੇ ਜਿਹੜੀ ਇਹ ਜਾਂਚ ਕੀਤੀ ਜਾ ਰਹੀ ਹੈ।
ਜੀ, ਹਾਲੇ ਤੱਕ ਪਤਾ ਚੱਲ ਸਕਿਆ ਕਿ ਬੰਬਨੁਮਾ ਚੀਜ਼ ਹੈ ਕੀ ਹੈ?
ਨਹੀਂ, ਬਿਲਕੁਲ ਅਜੇ ਤੱਕ Police ਨੇ ਕਿਸੇ ਮੀਡੀਆ ਅਧਿਕਾਰੀ ਨਾਲ ਕਿਸੇ ਹੋਰ ਨੂੰ ਲਾਗੇ ਨਹੀਂ ਜਾਣ ਦੀ ਇਜਾਜ਼ਤ ਦਿੱਤੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਥਾਣੇ ਅਜਨਾਲੇ ਦੇ ਬਾਹਰ ਇੱਕ ਹਾਦਸਾ ਹੋ ਚੁੱਕਾ ਹੈ, ਉੱਥੇ ਵੀ ਪਹਿਲਾਂ ਵੀ ਜਿਹੜਾ ਇੱਥੇ ਅਟੈਕ ਹੋ ਚੁੱਕਾ, ਬੰਬ ਦਾ ਜਿਹੜਾ ਅਟੈਕ ਹੋ ਚੁੱਕਾ। ਉਸ ਤੋਂ ਬਾਅਦ ਅੱਜ ਫੇਰ ਜਿਹੜਾ ਇੱਕ ਬੰਬ ਨੁਮਾ ਚੀਜ਼ ਮਿਲੀ, ਉੱਥੇ ਇਲਾਕੇ ਚੱਲਦੇ ਸਾਰੇ ਇਲਾਕੇ ਦੇ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਸਾਰੇ ਰਸਤੇ ਜਿਹੜੇ ਡੇਰਾ ਬਾਬਾ ਨਾਨਕ ਦਾ ਰਸਤਾ ਹੋਵੇ ਜਾਂ ਅੰਮ੍ਰਿਤਸਰ ਨੂੰ ਜਾਣ ਦਾ ਰਸਤਾ ਹੋਵੇ, ਸਾਰੇ ਪਾਸੇ ਜਿਹੜੇ ਆ ਥਾਣੇ ਅਜਨਾਲੇ ਦੇ ਲਾਗੇ ਜਾ ਕੇ ਜਿਹੜੇ Police ਵੱਲੋਂ ਸੀਲ ਕਰ ਦਿੱਤੇ ਗਏ ਨੇ ਤੇ ਜਿਹੜੀ ਟ੍ਰੈਫਿਕ ਉਹ ਡਾਈਵਰਟ ਕੀਤੀ ਜਾ ਰਹੀ ਹੈ, ਕਿਉਂਕਿ ਕੁਝ ਵੀ ਹੋ ਸਕਦਾ ਹੈ, ਕੋਈ ਵੀ ਸੰਭਾਵਨਾ ਹੋ ਸਕਦੀ ਹੈ। ਜਿੰਨਾ ਚਿਰ ਤੱਕ ਪੂਰੀ ਜਾਂਚ ਸਾਹਮਣੇ ਨਹੀਂ ਆਉਂਦੀ, ਕੁਝ ਵੀ ਕਿਹਾ ਜਾ ਸਕਦਾ।
ਜੀ ਲਲਿਤ, ਜੇਕਰ ਦੇਖਿਆ ਜਾਵੇ ਤਾਂ ਕੱਲ ਡੇਰਾ ਬਾਬਾ ਨਾਨਕ ਦੇ ਜਿਮਨੀ ਚੋਣਾਂ ਦਾ ਰਿਜ਼ਲਟ ਵੀ ਸੀ, ਸੋ ਵੈਸੇ ਪੁਲਿਸ ਦੀ ਮੁਸਤੈਦੀ ਇਸ ਬੰਨੇ ਜ਼ਿਆਦਾ ਸੀਗੀ ਕਿਉਂਕਿ ਪੂਰੇ ਮਾਝੇ ਦੇ ਵਿੱਚ ਪੁਲਿਸ ਦਾ ਕੜਾ ਪਹਿਰਾ ਸੀਗਾ ਤੇ ਉਸ ਦੇ ਵਿਚਕਾਰ ਵੀ ਅਜਿਹੀ ਘਟਨਾ ਹੋ ਜਾਣਾ ਕਿ ਕੋਈ ਸੰਦਿਗਧ ਵਿਅਕਤੀ ਆ ਕੇ ਜਾਂ ਫਿਰ ਕੋਈ ਹੋਰ ਚੀਜ਼ ਜਿਹੜੀ ਹੈ, ਬੰਬਨੁਮਾ ਚੀਜ਼ ਥਾਣੇ ਦੇ ਬਾਹਰ ਮਿਲੀ ਹੈ, ਸੋ ਕਿਤੇ ਨਾ ਕਿਤੇ ਵੱਡੇ ਸਵਾਲ ਪੁਲਿਸ ਪ੍ਰਸ਼ਾਸਨ ਤੇ ਵੀ ਖੜੇ ਹੋ ਰਹੇ ਨੇ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਕੱਲ੍ਹ ਜਿਮਨੀ ਚੋਣਾਂ ਦਾ ਜਿਹੜਾ ਰਿਜ਼ਲਟ ਨਤੀਜੇ ਸਾਹਮਣੇ ਆਏ, ਉਸ ਨੂੰ ਲੈ ਕੇ ਪੁਲਿਸ ਵੱਲੋਂ ਪੂਰੀ ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਸਨ, ਪਰ ਜਿਹੜੇ ਮਾੜੇ ਅਨਸਰ ਹਨ ਇਹਨਾਂ ਨੂੰ ਕਿਸੇ ਪੁਲਿਸ ਦਾ ਕੋਈ ਡਰ ਖੌਫ ਨਜ਼ਰ ਨਹੀਂ ਆ ਰਿਹਾ। ਆਏ ਦਿਨ ਜਿਹੜੇ ਲੁੱਟਾਂ ਖੋਹਾਂ ਜਾਂ ਗੋਲੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਤੁਸੀਂ ਵੇਖ ਸਕਦੇ ਹੋ ਕਿ ਆਏ ਦਿਨ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੀ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲਦਾ ਹੈ, ਸ਼ਰੇਆਮ ਲੁੱਟ ਕੇ ਜਾਂ ਗੋਲੀ ਮਾਰ ਕੇ ਫਰਾਰ ਹੋ ਜਾਂਦੇ ਨੇ, ਪਰ ਕਿਤੇ ਨਾ ਕਿਤੇ ਪੁਲਿਸ ਦੇ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਨਜ਼ਰ ਆਉਂਦੇ ਹਨ। ਅੱਜ ਜਿਹੜਾ ਥਾਣੇ ਦੇ ਬਾਹਰ ਹੀ ਜਿਹੜਾ ਥਾਣਾ, ਜਿਹੜੀ ਪੁਲਿਸ ਥਾਣਾ ਉਸ ਦੇ ਬਾਹਰ ਹੀ ਜਿਹੜਾ ਬੰਬਨੁਮਾ ਚੀਜ਼ ਮਿਲਣ ਦੇ ਕਾਰਨ ਲੋਕ ਕਾਫੀ ਦਹਿਸ਼ਤ ਦੇ ਡਰ ਦੇ ਵਿੱਚ, ਸਾਏ ਦੇ ਵਿੱਚ ਬੈਠੇ ਹੋਏ ਨੇ, ਕਿਉਂਕਿ ਉਹਨਾਂ ਦਾ ਡਰ ਹੈ ਕਿ ਜੇ ਪੁਲਿਸ ਨਹੀਂ ਸੇਫ ਤੇ ਅਸੀਂ ਕਿੱਥੋਂ ਸੇਫ ਹੋ ਸਕਦੇ ਹਾਂ, ਤੇ ਜਿਸ ਦੇ ਚੱਲਦੇ ਪੁਲਿਸ ਵੱਲੋਂ ਵੀ ਪੂਰੀ ਜਿਹੜੀ ਇਲਾਕੇ ਨੂੰ ਸੀਲ ਕਰਕੇ ਜਿਹੜੀ ਹੈ ਜਾਂਚ ਕੀਤੀ ਜਾ ਰਹੀ।
ਜੀ, ਇਸ ਤੋਂ ਇਲਾਵਾ ਲਲਿਤ ਜੀ, ਕੋਈ ਅਫੀਸ਼ੀਅਲ ਬਿਆਨ ਜਿਹੜਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਦਿੱਤਾ ਗਿਆ ਇਸ ਚੀਜ਼ ਨੂੰ ਲੈ ਕੇ ਕਿ ਹਾਲੇ ਵੀ ਜਿਹੜਾ ਜਾਂਚ ਦੇ ਵਿੱਚ ਹੀ ਜੁਟੀ ਹੋਈ ਹੈ ਪੁਲਿਸ?
ਨਹੀਂ, ਬਿਲਕੁਲ ਜੀ, ਇਹ ਕੋਈ ਵੀ ਆਲਾ ਅਧਿਕਾਰੀ ਪੁਲਿਸ ਦਾ ਜਿਹੜਾ ਬਿਆਨ ਦੇਣ ਨੂੰ ਤਿਆਰ ਨਹੀਂ। ਉਹਨਾਂ ਦਾ ਕਹਿਣਾ ਕਿ ਜਾਂਚ ਕੀਤੀ ਜਾ ਰਹੀ ਹੈ, ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ ਆਖਰ ਇਹ ਕੀ ਚੀਜ਼ ਸੀ, ਜਾਂ ਬੰਬ ਹੈ ਜਾਂ ਕੋਈ ਵੈਸੇ ਕਿਸੇ ਨੇ ਕੋਈ ਸ਼ਰਾਰਤੀ ਅਨਸਰ ਨੇ ਡਰਾਵੇ ਦੇ ਲਈ ਕੋਈ ਚੀਜ਼ ਰੱਖੀ ਹੈ, ਤੇ ਬਾਅਦ ਹੀ ਪਤਾ ਲੱਗ ਸਕੇਗਾ, ਜਾਂ ਚਿਰ ਕੋਈ ਅਫੀਸ਼ੀਅਲ ਅਧਿਕਾਰੀ ਬਾਈਟ ਨਹੀਂ ਦਿੰਦਾ।
ਜੀ, ਬਹੁਤ ਬਹੁਤ ਧੰਨਵਾਦ ਲਲਿਤ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ Ajnala ਤੋਂ ਮੇਰੇ ਸਹਿਯੋਗੀ ਲਲਿਤ ਸ਼ਰਮਾ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਹੈ। ਸੋ Ajnala ਦੇ ਵਿੱਚ ਪੁਲਿਸ ਥਾਣੇ ਦੇ ਬਾਹਰ ਇੱਕ ਬੰਬਨੁਮਾ ਚੀਜ਼ ਮਿਲੀ ਹੈ, ਜਿਸ ਤੋਂ ਬਾਅਦ ਹੁਣ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਹਾਲਾਂਕਿ ਪੁਲਿਸ ਵੱਲੋਂ ਇਸ ਦੇ ਮੱਦੇਨਜ਼ਰ ਲੋਕਾਂ ਦੀ ਸੁਰੱਖਿਆ ਦੇ ਲਈ ਥਾਣੇ ਦੇ ਆਲੇ ਦੁਆਲੇ ਵਾਲੇ ਰੋਡ ਜਿਹੜੇ ਨੇ ਉਹ ਸੀਲ ਕਰ ਦਿੱਤੇ ਗਏ ਨੇ। ਖਾਸ ਕਰਕੇ ਜਿਹੜੇ ਪੁਲਿਸ ਥਾਣੇ ਵੱਲ ਰੋਡ ਜਾ ਰਹੇ ਸੀ ਉਹਦੇ ਉੱਤੇ ਟ੍ਰੈਫਿਕ ਡਾਇਵਰਟ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਡੇਰਾ ਬਾਬਾ ਨਾਨਕ ਜਾਣ ਵਾਲਾ ਰੋਡ ਵੀ ਪੁਲਿਸ ਨੇ ਪੂਰਨ ਤੌਰ ਦੇ ਉੱਤੇ ਸੀਲ ਕਰ ਦਿੱਤਾ ਗਿਆ ਹੈ ਤੇ ਪੁਲਿਸ ਦੀਆਂ ਉੱਚ ਟੀਮਾਂ ਜਿਹੜੀਆਂ ਨੇ ਉਹ ਜਾਂਚ ਲਈ ਪਹੁੰਚ ਗਈਆਂ ਨੇ। ਬੰਬ ਸਕੁਆਡ, ਇਸ ਤੋਂ ਇਲਾਵਾ ਫੋਰੈਂਸਿਕ ਟੀਮਾਂ ਜਿਹੜੀਆਂ ਨੇ ਉਹ ਜਾਂਚ ਲਈ ਪਹੁੰਚੀਆਂ ਨੇ ਤੇ ਬੰਬਨੁਮਾ ਚੀਜ਼ ਦੀ ਜਾਂਚ ਲਗਾਤਾਰ ਜਾਰੀ ਹੈ। ਹੁਣ ਇਸ ਤੋਂ ਬਾਅਦ ਪੁਲਿਸ ਦਾ ਇਸ ਦੇ ਉੱਤੇ ਕੀ ਬਿਆਨ ਆਉਂਦਾ ਹੈ ਦੇਖਣ ਵਾਲਾ ਹੋਏਗਾ ਕਿ ਕਿਸ ਦੇ ਵੱਲੋਂ ਸ਼ਰਾਰਤ ਕੀਤੀ ਗਈ ਹੈ। ਹਾਲਾਂਕਿ ਵੱਡੇ ਸਵਾਲ ਇਸ ਕਰਕੇ ਵੀ ਬਣ ਜਾਂਦੇ ਨੇ ਕਿਉਂਕਿ ਕੱਲ੍ਹ ਡੇਰਾ ਬਾਬਾ ਨਾਨਕ 'ਚ ਜਿਮਨੀ ਚੋਣਾਂ ਦਾ ਨਤੀਜਾ ਸਾਹਮਣੇ ਆਇਆ ਤੇ ਉਸ ਤੋਂ ਬਾਅਦ ਪੂਰੇ ਮਾਝੇ ਦੇ ਵਿੱਚ ਜਿਹੜਾ ਪੁਲਿਸ ਦਾ ਤਗੜਾ ਪਹਿਰਾ ਲੱਗਾ ਹੋਇਆ ਸੀ, ਪਰ ਉਸ ਦੇ ਵਿਚਕਾਰ ਵੀ ਜਿਹੜਾ ਥਾਣੇ ਦੇ ਬਾਹਰ ਅਜਿਹੀ ਚੀਜ਼ ਮਿਲਣਾ ਕਿਤੇ ਨਾ ਕਿਤੇ ਸਵਾਲ ਤਾਂ ਜ਼ਰੂਰ ਖੜੇ ਕਰਦੀ ਹੈ।